ਅੱਜ ਸ਼ਾਮੀ rampura phul ਦੇ ਵਿੱਚ ਬਠਿੰਡੇ ਵਾਲੇ ਪੁਲ ਦੇ ਉੱਪਰ ਪੀਆਰਟੀਸੀ ਬੱਸ ਦਾ ਬਹੁਤ ਹੀ ਭਿਆਨਕ ਜਿਹੜਾ ਐਕਸੀਡੈਂਟ ਹੋਇਆ। ਐਕਸੀਡੈਂਟ ਕਿਸ ਦੇ ਨਾਲ ਹੋਇਆ, ਉਹ ਆ ਸਾਹਮਣੇ ਖੜੀ ਹੈ ਇੰਡੀਅਨ ਆਇਲ ਦੀ ਗੱਡੀ ਪੈਟਰੋਲ ਵਾਲੀ। ਕਿਵੇਂ ਐਕਸੀਡੈਂਟ ਹੋਇਆ, ਕੀ ਕਾਰਨ ਹੋਇਆ, ਉਹ ਆਪਾਂ ਅੱਗੇ ਦੇਖਦੇ ਹਾਂ। ਅਗਰ ਡਰਾਈਵਰ ਮਿਲਦੇ ਨੇ ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੋਈ ਸਵਾਰੀਆਂ ਨੂੰ ਨੁਕਸਾਨ ਤਾਂ ਨਹੀਂ ਪਹੁੰਚਿਆ ਜਾਂ ਗੱਡੀ ਕਿ ਕਿੰਨ- ਕਿਹੜਾ ਤੇਜ਼ ਚਲਾ ਰਿਹਾ ਸੀ ਦੋਨਾਂ ਦੇ ਵਿੱਚੋਂ, ਕੀ ਕਾਰਨ ਹੈ ਐਕਸੀਡੈਂਟ ਦਾ, ਉਹ ਆਪਾਂ ਆਜੋ ਡਰਾਈਵਰਾਂ ਤੋਂ ਜਾਣਦੇ ਹਾਂ ਜੀ।
ਤੇ ਬਈ ਜੀ, ਜਿਹੜਾ ਬਠਿੰਡੇ ਵਾਲੇ ਪੁਲ ਤੇ ਐਕਸੀਡੈਂਟ ਹੋਇਆ, ਤੁਸੀਂ ਕਿੱਧਰੋਂ ਆ ਰਹੇ ਸੀਗੇ?
ਅਸੀਂ ਬਠਿੰਡੇ ਤੋਂ ਚੰਡੀਗੜ੍ਹ ਜਾ ਰਹੇ ਸੀਗੇ।
ਅੱਛਾ ਜੀ।
ਹਾਂਜੀ।
ਐਕਸੀਡੈਂਟ ਦਾ ਕਾਰਨ?
ਕਾਰਨ ਹੈ, ਮੈਂ ਉਹ ਟੈਂਕਰ ਜਾ ਰਿਹਾ ਸੀ ਮੇਰੇ ਮੂਹਰੇ ਤੇ ਉਹਨੇ ਇੱਕਦਮ ਥੋੜਾ ਵਿਚਾਲੇ ਕਰਕੇ ਗੱਡੀ ਹੌਲੀ ਕਰਕੇ ਬ੍ਰੇਕ ਮਾਰਤੀ ਜੀ।
ਹੂੰ। ਅੱਛਾ,
ਤੇ ਮੇਰੀ ਗੱਡੀ ਉਹ ਮਤਲਬ ਕੰਟਰੋਲ ਕਰਦੇ ਕਰਦੇ ਨੇ ਉਹਨਾਂ ਨੂੰ ਉਹਦੇ ਵਿੱਚ ਵੱਜ ਗਈ।
ਠੀਕ ਹੈ। ਕੋਈ ਸਵਾਰੀਆਂ ਨੂੰ ਨੁਕਸਾਨ ਤਾਂ ਨਹੀਂ ਪਹੁੰਚਿਆ?
ਸਵਾਰੀਆਂ ਦੇ ਮਾੜੀ ਮੋਟੀਆਂ ਸੱਟਾਂ ਨੇ, ਹਲਕੇ ਫੁਲਕੀਆਂ, ਤੇ ਝਰੀਟਾਂ ਝਰੂਟਾਂ ਜਿਹੀਆਂ ਲੱਗੀਆਂ।
ਠੀਕ ਹੈ।
ਹਾਂਜੀ।
ਬੱਸ ਥੋੜੀ ਜ਼ਿਆਦਾ ਤੇਜ਼ ਤਾਂ ਨਹੀਂ ਸੀਗੀ?
ਨਹੀਂ, ਬੱਸ ਮੇਰੀ ਸੱਠ ਪੈਂਹਠ ਦੀ ਸਪੀਡ ਤੇ ਸੀ।
ਅੱਛਾ।
ਹਾਂਜੀ।
ਤੇ ਬੱਸ ਦਾ?
ਬੱਸ ਦਾ ਇਹ ਡਰਾਈਵਰ ਸਾਈਡ ਤੱਕ ਹੀ ਵਿੰਗੀ ਹੋ ਗਈ, ਫਰੰਟ ਸ਼ੀਸ਼ਾ ਟੁੱਟ ਗਿਆ ਤੇ ਹੋਰ ਥੋੜਾ ਬਹੁਤ ਸਮਾਂ ਹੋਰ ਨੁਕਸਾਨ ਆ ਗਿਆ।
ਹੂੰ। ਠੀਕ ਹੈ। ਵੈਸੇ ਤੁਹਾਡੀ ਮੰਗ ਕੀ ਹੋਊਗੀ?
ਮੰਗ ਕੀ ਹੈ, ਜਿਹਦੀ ਆਪਣਾ ਆਪਣਾ ਉਹਨਾਂ ਤੋਂ ਮੁਆਵਜ਼ਾ ਦਵਾ ਦੇਣਾ ਆਪਣੇ ਜਿਹਦਾ ਟੈਂਕਰ ਵਾਲੇ ਤੋਂ ਗਲਤੀ ਹੈ ਜਿਹਦੀ।
ਹੂੰ।
ਹਾਂ, ਬਾਕੀ ਮੁਲਾਜ਼ਮ ਜੋ ਵੀ ਕਰਨਗੇ ਕਾਰਵਾਈ ਆਪਾਂ ਦੇਖ ਲਾਂਗੇ ਉਹਦੇ ਮੌਕੇ ਤੇ।
ਠੀਕ ਹੈ।
ਹਾਂਜੀ।
ਹੈਲੋ।
ਇਹ ਇੰਡੀਅਨ ਆਇਲ ਇਹ ਆਪਣਾ ਹੀ ਹੈ ਟਰੱਕ ਇਹ?
ਹਾਂਜੀ, ਸਾਡੀ ਕੰਪਨੀ ਦਾ ਜੈ ਸ਼੍ਰੀ ਸ਼ੰਕਰ ਟਰਾਂਸਪੋਰਟ ਦਾ ਜੀ, ਬਠਿੰਡੇ ਤੋਂ ਜੀ।
ਕਿੱਥੋਂ ਜੀ? ਤੇ ਐਕਸੀਡੈਂਟ ਦਾ ਕਾਰਨ?
ਐਕਸੀਡੈਂਟ ਦਾ ਬੱਸ ਵਾਲੇ ਨੇ ਲਿਆ ਕੇ ਪਿੱਛੇ ਬੱਸ ਮਾਰੀ ਜੀ ਇਹਦੇ ਜੀ। ਇਹ ਸਾਈਡ ਤੇ ਤੁਰਿਆ ਜਾ ਰਿਹਾ ਸੀਗਾ ਬਿਲਕੁਲ, ਇਹਦੇ ਲਿਆ ਕੇ ਪਿੱਛੇ ਬੱਸ ਮਾਰੀ।
ਹੂੰ। ਤੇ ਡਰਾਈਵਰ ਕਿੱਧਰ ਗਿਆ ਜੀ ਉਹਨਾਂ ਦਾ?
ਡਰਾਈਵਰ ਇੱਥੇ ਕੋਲ ਹੀ ਹੈ ਜੀ।
ਹੈਗਾ ਕੋਲੇ?
ਹਾਂ, ਕੋਲੇ ਹੈਗਾ ਜੀ।
ਬੁਲਾਈਓ ਮਾੜਾ ਜਿਹਾ।
ਵੀਰੇ।
कहाँ से ला रहे थे आप ये ट्रक?
हाँ जी।
इंडियन ऑयल का कहाँ से ला रहे थे आप?
लहरा देके से आ रहे हैं साहब।
अच्छा।
खड़ा खड़ा ले जा रहा था।
अच्छा, तेज है, तेज था क्या हौली?
काम करवा के आराम से जा ले आ रहा ਸੀ, अपनी साइड आ रहा ਸੀਗਾ ਤੇ मैं तो बिल्कुल फुटपाथ के साथ साथ आ रहा ਸੀ, बस पीछे से ਵੱਜੀ तो मेरा कोई टाई राड का खुल गया।
हम्म। हम्म। अच्छा, ट्रक क्या टायर खुल गया?
वो टाई राड खुल गया आगे वाला।
ਕੋਈ ਨਹੀਂ ਖੁੱਲੇ ਟਾਇਰ ਇਹਦਾ, ਉਹ ਤਾਂ ਸੱਟ ਵੱਜੇ ਤੋਂ ਖੁੱਲੇ ਹੈਗਾ।
ਬੱਸ ਤੇਜ਼ ਸੀ ਕਿ ਹੌਲੀ ਸੀਗੀ?
ਬੱਸ ਤੇਜ਼ ਹੀ ਸੀ ਸਰ ਜੀ।
ਬੱਸ ਤੇਜ਼ ਸੀ।
ਅੱਛਾ।
ਜਦੋਂ ਵਿੱਚ ਵੱਜੀ, ਉਹ ਕੰਡਕਟਰ ਸਾਈਡ ਘੁੰਮ ਗਈ, ਮੇਰੀ ਟੈਂਕੀ ਦੇ ਨਾਲ ਲੱਗ ਗਈ ਉਹ।
ਅੱਛਾ, ਤੁਹਾਡੀ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਸਾਡੀ ਮੰਗ ਤਾਂ ਸਾਡੀ ਗੱਡੀ ਠੀਕ ਰਹੀ ਹੈ, ਸਹੀ ਤੋਂ ਸਹੀ ਨਿਆਂ ਕੀਤਾ ਜਾਵੇ। ਬੱਸ ਵਾਲੇ ਨੇ ਲਿਆ ਕੇ ਤੇਜ਼ ਵਿੱਚ ਮਾਰੀ ਹੈ। ਸਾਡੇ ਡਰਾਈਵਰ ਦਾ ਜਾਂ ਸਾਡੇ ਦਾ ਕਿਸੇ ਦਾ ਕੋਈ ਕਸੂਰ ਹੋਵੇ ਤਾਂ ਦੱਸੀ। ਸਾ- ਸਾਡਾ ਬੰਦਾ ਸਾਈਡ ਤੇ ਜਾ ਰਿਹਾ ਸੀਗਾ ਬਿਲਕੁਲ।
ਠੀਕ ਹੈ, ਬੱਸ ਵਾਲੇ ਕਹਿੰਦੇ ਅਸੀਂ ਤਾਂ ਸਲੋ ਜਾ ਰਹੇ ਸੀ, ਉਹਨਾਂ ਨੇ ਗੱਡੀ ਸਾਈਡ ਤੇ ਕਰਕੇ ਲਾ ਲਈ।
ਨਹੀਂ, ਬੱਸ ਵਾਲੇ ਸਲੋ ਜਾ, ਐ ਕਿਵੇਂ ਹੋ ਜਾਂਦਾ ਬੱਸ ਵਾਲੇ ਸਲੋ ਹੁੰਦੇ ਆ?
ਅੱਛਾ ਜੀ।
ਸਾਡੀ ਗੱਡੀ ਤੇ ਹੀ ਤੁਹਾਨੂੰ ਜੱਜਮੈਂਟ ਹੋ ਰਹੀ ਹੈ ਵੀ ਕਿਹਨੇ ਵਿੱਚ ਮਾਰੀ ਹੈ, ਕਿਹਨੇ ਕੀ ਕੀਤਾ ਹੈਗਾ।
ਹੂੰ।
ਠੀਕ ਹੈ ਨਾ?
ਠੀਕ ਹੈ ਜੀ। ਹਾਂ।